ਭਰਾ ਹੀ ਕਿਦਾਂ ਦੇ ਤੂੰ ਜੇਤ ਉਹ ਇਹਦਾਂ ਗਿਆ ਇਹ ਨਾਲ ਬਾਹਰ ਲਿਗ ਗੋਲੇ ਗਾਲੇ ਛਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲੇ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੋਟੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਤੇ ਉਹਨਾਂ ਦੀ ਸ਼ਿਕਾਰ ਕੀ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋਂ ਅਸੀਂ ਵੈਨਿਆ ਵੀ ਕੁਛ ਨਾ ਕੁ ਮਿਲੇ ਕਹਿੰਦੇ ਕਿ ਜੋ ਚਿੱਤ ਜੁੜੇ ਸੀ ਜਿਵੇਂ ਜਿਹਾ ਕਮੇਟੀ ਦਾ ਅਹੀਂ ਜਦੋਂ ਆਂਦਾ ਉਹਨੂੰ ਚਲ ਜਾਈ ਗਏ 55 ਸਾਲ ਇਹ ਇਸਲੇ ਦੋਲਣ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਪਿਛਲੇ ਜੀ ਜਾਂਦੇ ਐ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹਦੋਂ ਅਹੀਂ ਜਾਣ ਕਿੰਨੇ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ ਹੋ ਰਹੀ ਆ 75 75 40 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਦੇਖੀ ਸੁਰੀ ਅਦਰਾਂਗ ਅੰਮ੍ਰਿਤ ਸਿੰਘ ਵਰਸੀ ਤਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚੱਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਜਿਕਰਨਾ ਹੈ ਦਿੱਲੀ ਨੂੰ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਨਾਲ ਦੀ ਤਬੀਅਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਅਰੇ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾਤਾ ਅਥਰੂ ਗੈਸ ਦੇ ਗੋਲੇ ਛੋਟ-ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਕਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਰਹੀ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਭਤੀਏ ਆ ਕਿ ਬਾਡੇ ਪਿਤਾ ਜੀ ਦੇਥ ਹੋ ਗਿਆ ਕੋ ਉਹਨਾਂ ਦਾ ਛੋਟਾ ਭਰਾ ਵਾ ਇਹ ਸਾਡੇ ਕੋਲ ਹੀ ਰਹਿੰਦੇ ਹੈਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਪਿਛਲੇ ਪਉਰਜ ਵੀ ਹੈਗੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਜਗ੍ਹਾ ਤੇ ਹੋਈ ਹੈ ਗੈਸ ਕਰਨ ਹੋਈ ਹੈ ਉੱਥੋਂ ਗੈਸ ਕਰਨ ਹੋਈ ਹੈ ਇਹ ਡੈੱਡ ਬੋਡੀ ਪਤਾ ਨਹੀਂ ਕਿੱਥੇ ਨੇ ਡੈੱਡ ਬੋਡੀ ਇਹਨਾਂ ਦੀ ਕੱਲ ਤੱਕ ਸੈਂਤ ਆਉਗੀ ਸਾਡੀ ਗੱਲਬਾਤ ਹੋਈ ਹੈ ਤੇ ਜੱਦੀ ਬੰਦੀ ਹਾਂਜੀ ਉੱਥੇ ਹੋਈ ਹੈ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਆ ਉਹਨਾਂ ਨਾਲ ਗੱਲ ਹੋਈ ਹੈ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇੱਥੋਂ 11 ਤਰੀਕ ਤੋਂ ਗਏ ਹੈਗੇ ਕੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ ਤੇ ਬਹੁਤ ਘਰ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੀ ਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲੈ ਪਿਛਲੇ ਤੁਲਚ ਵੀ ਗਈ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਅਧੋਲਨ ਵਾਲੀ ਸਰਕਾਰ ਤੋਂ ਕੀ ਕਹਿੰਦੇ ਅੰਦੋਲਨ ਬਾਅਦ ਇਹੋ ਹੀ ਅਭੀ ਖਤਮ ਕਰੇ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਮ ਪੀ ਰਹੇ ਆ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਤ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦੀ ਤਬੀਤ ਵਿਗੜਦੀ ਗਈ ਕਿ ਸਵੇਰ 5:00 ਵਜੇ ਉਹ ਸੀਦੀ ਦਾ ਜਾਮ ਪੀ ਗਏ ਅਰਜੰਦਰਾ ਹਸਪਤਾਲ ਜਿੰਨ ਦਰਸ਼ਨ ਗਏ ਇਹਨੇ ਦੇਖ ਲਈ ਕਿ ਲਾਹ ਦਿੱਤਾ ਮੇਰਾ ਭਰਾ ਹੀ ਕਿਦਾਂ ਦੇਖੀ ਜੀ ਦੇਥ ਉਹ ਇਹਦਾ ਗਿਆ ਇਹ ਨਾਲ ਬਾਹਰ ਲਿ ਗੋਲੇ ਗਾਲੇ ਛਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲੇ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੋਟੇ ਤੋਂ ਵੱਡੇ ਹੀ ਕਿ ਛੋਟੇ ਨਹੀਂ ਵੱਡੇ ਹੀ ਤੇ ਉਹਨਾਂ ਦੀ ਸ਼ਿਕਾਰ ਕੀ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮਾਂਗੇ ਇਹੋ ਜਿਹੀ ਗਰੀਬੀ ਤੌਰ ਤੇ ਅਸੀਂ ਆਈ ਬਈ ਕੋਈ ਨਾ ਕਰ ਮਰੇ ਕਹਿੰਦੇ ਕਿ ਜੋ ਚਿਰ ਤੇ ਜੁੜੇ ਸੀ ਜਿਹੜੇ ਕਮੇਟੀਆਂ ਆਈ ਜਿ ਜਦੋਂ ਆਂਦਾ ਉਦੋਂ ਚਲ ਜਾਈ ਗਏ 55 ਸਾਲ ਇਹ ਪਿਛਲੇ ਦੋਲ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਪਿਛਲੀਆਂ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਦੋਂ ਅਸੀਂ ਜਾਣ ਕਿੰਨੇ ਉਮਰ ਸੀ ਉਹਨਾਂ ਦੀ ਉਹਨਾਂ ਦੀ ਹਰ ਹੋ ਰਹੀ ਆ ਸ਼ਾਹ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਮਿਸਰਬਤ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਜੀ ਦੇਖੀ ਜੀ ਸੁਯੋਰੀ ਅਦਰਕ ਹਨ ਜੀ ਗੰਗਰ ਸਿੰਘ ਕਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਦੀ ਤਬੀਦ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਦ ਵਿਗੜਦੀ ਗਈ ਬਾਅਦ ਹ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰੇ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਰੈਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅਥਰੂ ਗੈਸ ਦੇ ਗੋਲੇ ਛੱਡ ਛੱਡ ਕੇ ਗੋਲੀਆਂ ਮਾਰੀਆਂ ਵਜ੍ਹਾ ਜਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਰਹੀ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਕਿ ਆਪਣੇ ਭਾਡੇ ਪਤਾ ਜੀ ਡੈਥ ਹੋ ਗਈ ਹੈ ਉਹਨਾਂ ਦਾ ਛੋਟਾ ਭਰਾ ਵਾ ਇਹ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨਾ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਜੀ ਵੀ ਇਹ ਨਾਲ ਸੀ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹਦੀ ਨੇ ਡੈਥ ਹੋਈ ਹੈ ਗੈਸ ਕਰਨਾ ਇੱਥੇ ਉੱਥੋਂ ਗੈਸ ਕਰਨਾ ਹੋਈ ਆ ਇਹ ਡੈਡ ਬੋਡੀ ਪਤਾ ਨਹੀਂ ਕਿਹੜੀ ਡੈਡ ਬੋਡੀ ਇਹਨਾਂ ਦੀ ਕੱਲ ਤੱਕ ਸਹਤ ਆਊਗੀ ਸਾਡੀ ਗੱਲਬਾਤ ਹੋਈ ਹੈ ਤੇ ਜੱਸੀ ਬੰਦੀ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਹ ਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ ਹੋਣੇ ਚਾਹੀਦੇ ਆ ਤੇ ਬਹੁਤ ਘਰ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੀ ਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲੈ ਪਿਛਲੇ ਤੁਲਿਚ ਵੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਦੋ ਲੰਬੇ ਸਰਕਾਰ ਦੇ ਪੀਕਣ। ਅੰਦੋਲਨ ਬਾਤ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ। ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ। ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਨ ਪੀ ਰਹੇ ਆ। ਪਰ ਕਿਸ ਨੇ ਆ ਮਿਲਿਆ ਸੀ ਜੀ। ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ। ਪਰ ਉਹਨਾਂ ਦੀ ਜਾਨੀ ਤਬੀਦ ਵਿਗੜਦੀ ਗਈ। ਤੇ ਸਵੇਰ 5 ਵਜੇ ਉਹ સીધી ਦਾ ਜਾਮ ਕੀ ਗਿਆ ਰਜਿੰਦਰਾ ਹਸਪੀਟਲ ਜੀ ਜੀ ਗਿੰਤ ਰਿਸ਼ਨ ਗਏ ਨੇ ਦੇਥ ਹੋਈ ਕਿ ਲਾ ਦੇਥ ਹੋ ਗਈ ਮੇਰਾ ਭਰਾ ਹੀ ਕਿਦਾਂ ਦੇਥ ਹੋਈ ਜਿੱਥੇ ਉਹ ਇਹਦਾਂ ਗਿਆ ਇਹ ਨਾਲ ਬਾਹਰ ਲੇ ਗੋਲੇ ਗਾਲੇ ਛਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲੇ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਤੁਹਾਡੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਹੀ ਵੱਡੇ ਤੇ ਉਹਨਾਂ ਦੀ ਸ਼ਹੀਦ ਕਿ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮਾਂਗੇ ਇਹੋ ਜਿਹੀ ਗਰੀਬੀ ਤੌਰ ਤੇ ਅਸੀਂ ਮੈਨੀਆਂ ਵੀ ਕੁਛ ਨਾ ਕਮ ਮਿਲੇ ਕਹਿੰਦੇ ਕਿ ਜੋ ਚਿਰ ਤੇ ਜੁੜੇ ਹੈ ਜਿਵੇਂ ਕਮੇਟੀ ਨਾਲ ਅਸੀਂ ਜੇਦੂ ਆਂਦਾ ਉਦੋਂ ਚਲ ਜਾਈਗੇ ਸਰਪੰਚ ਸਾਹਿਬ ਪਿਛਲੇ ਅੰਦੋਲਨ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਪਿਛਲਿਆਂ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਦੋਂ ਅਸੀਂ ਜਾਣ ਕਿੰਨੇ ਉਮਰ ਸੇ ਉਹਨਾਂ ਦੀ ਉਹਨਾਂ ਦੀ ਹੁਣ ਹੋਰ ਹੋ ਨਹੀਂ ਆ ਸ਼ਹਿਰ 75490 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਦੇਖੀ ਸੁਈੜੀ ਅਦਰਾਂਗ ਹਾਂ ਜੀ ਗੱਪ ਕਰ ਸੀ ਤਸ਼ਮੀਰ ਸਿੰਘ ਨਾਲ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚੱਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਨਾਲ ਦੀ ਤਬੀਅਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਅਰੇ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾਤਾ ਅਥਰੂ ਗੈਸ ਦੇ ਗੋਲੇ ਛੋਟ-ਛੋਟ ਕੇ ਗੋਲੀਆਂ ਮਾਰੀਆਂ ਕੋਜ ਜਖਮੀ ਹੋ ਗਏ ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਘਰੇਗੀ ਕਿਹੜੀ ਜਥੇਬੰਦੀ ਰਹੀ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਨਾਲ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਇਹ ਆਪਣੇ ਭਾਡੇ ਪਤਾ ਜੀ ਡੈਥ ਹੋ ਗਈ ਹੈ ਉਹਨਾਂ ਦਾ ਛੋਟਾ ਭਰਾ ਵਾ ਜੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨਾ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਚ ਵੀ ਇਹ ਕਿ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹਦੀ ਡੈਥ ਹੋਈ ਹੈ ਗੈਸ ਕਰਨਾ ਇੱਡੀ ਉਥੋਂ ਗੈਸ ਕਰਨ ਹੋਈ ਆ ਇਹ ਡੈਡ ਬੋਡੀ ਪਤਾ ਨਹੀਂ ਇਹ ਡੈਡ ਬੋਡੀ ਇਹਨਾਂ ਦੀ ਕੱਲ ਤੱਕ ਸਹਤ ਆਊਗੀ ਸਾਡੀ ਗੱਲਬਾਤ ਹੋਈ ਨਾ ਤੇ ਜੱਸੀ ਬੰਦੀ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਰਹੀ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੀਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲੈ ਪਿਛਲੇ ਤੁਲਛ ਵੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਦੋਲਨ ਵਾਲੀ ਸਰਕਾਰ ਦੀ ਕਿਹਨੂੰ ਅੰਦੋਲਨ ਬਾਤ ਇਹੋ ਹੀ ਆ ਵੀ ਖਤਮ ਕਰੇ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਸਿੱਧੀ ਦਾ ਜਾਨ ਪੀ ਰਹੇ ਆ ਪਰ ਕਿਸ ਨੇ ਆ ਮਿਲਿਆ ਸੀ ਜੀ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦੀ ਤਬੀਦ ਵਿਗੜਦੀ ਗਈ ਤੇ ਸਵੇਰ 5 ਵਜੇ ਉਹ સીਧੀ ਦਾ ਜਾਮ ਪੀ ਗਿਆ ਰਜਿੰਦਰਾ ਹਸਪੀਟਲ ਜਿਗੰਦਰ ਜਿੰਨੇ ਦਿੱਥੀ ਕਿਲਾ ਦਿੱਥੀ ਤਾਂ ਮੇਰਾ ਭਰਾ ਹੀ ਕਿਦਾਂ ਦਿੱਥੀ ਹੋ ਗਿਆ ਦਿੱਥ ਉਹ ਏਦਾਂ ਗਿਆ ਇਹ ਨਾਲ ਬਾਹਰ ਲੇ ਗੋਲੇ ਗਾਲੇ ਛੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਅੰਦੋਲਨ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਤੜ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਹੀ ਵੱਡੇ ਤੇ ਉਹਨਾਂ ਦੀ ਸ਼ਹੀਦਕੀ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਨਾ ਅੰਗੇ ਇਹੋ ਜਿਹੀ ਗਰੀਬੀ ਤੌਰ ਤੇ ਅਸੀਂ ਵੈਨਿਆ ਵੀ ਕੋਈ ਨਾ ਕਰ ਮਰੇ ਕਹਿੰਦੇ ਕਿ ਜੋ ਚਿੱਤ ਜੁੜੇ ਸੀ ਜਿਹੜੇ ਕਮੇਟੀ ਨਾਲ ਅਸੀਂ ਜਦੋਂ ਆਂਦਾ ਉਹਨੂੰ ਚਲ ਜਾਈ ਗਏ 55 ਸਾਲ ਇਹ ਇਸਲੇ ਦੋਲਣ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਪਿਛਲੇ ਜੀ ਜਾਂਦੇ ਇਹ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹਦੋਂ ਅਸੀਂ ਜਾਣੇ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ ਹਰ ਹੋ ਰਹੀਆਂ ਸ਼ਟ ਸਤਿ ਸ਼੍ਰੀ ਅਕਾਲ ਜੀ ਇੰਗਲਿਸ਼ ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਜੀ ਦੇਖੀ ਜੀ ਸੁਯੋਰੀ ਅਦਰਾਂਗ ਹੰਰਾ ਜਿੰਗਰਸੀ ਕਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਨਾਲ ਦੀ ਤਬੀਅਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਅਜਿਹਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅਥਰੂ ਗੈਸ ਦੇ ਗੋਲੇ ਛੋਟ-ਛੋਟ ਕੇ ਗੋਲੀਆਂ ਮਾਰੀਆਂ ਕੋਜ जख्मी ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਨੂੰ ਹੋਏਗੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀ